ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਕਰੋਨੀ ਪਾਸਤਾ। ਇਹ ਬੜੇ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ ਹੈ। ਇਸ ਨੂੰ ਆਪਾਂ ਨੂੰ ਉਬਾਲਣ ਦੀ ਲੋੜ ਨਹੀਂ ਪੈਂਦੀ। ਆਪਾਂ ਬਿਨਾਂ ਉਬਾਲੇ ਅੱਜ ਤੁਹਾਨੂੰ ਮਕਰੋਨੀ ਪਾਸਤਾ ਬਣਾ ਕੇ ਦਿਖਾਵਾਂਗੇ। ਅਤੇ ਇਹਨੂੰ ਆਪਾਂ ਮੋਟੇ-ਮੋਟੇ ਪੀਸਾਂ ਵਿੱਚ ਟਮਾਟਰਾਂ ਨੂੰ ਇਸ ਤਰ੍ਹਾਂ ਕੱਟ ਲੈਣਾ ਅਤੇ ਨਾਲ ਹੀ ਆਪਾਂ ਫਿਰ ਟਮਾਟਰ ਕੱਟਣ ਤੋਂ ਬਾਅਦ ਹਰੀਆਂ ਮਿਰਚਾਂ ਕੱਟ ਲੈਣੀਆਂ ਨੇ। ਆਪਾਂ ਦੋ ਇਹਦੇ ਵਿੱਚ ਪਾਵਾਂਗੇ ਦੋ ਹਰੀਆਂ ਮਿਰਚਾਂ। ਇੱਕ ਬਾਟੀ ਮੈਂ ਲਈ ਪਾਸਤੇ ਦੀ, ਦੋ ਟਮਾਟਰ ਅਤੇ ਦੋ ਹਰੀਆਂ ਮਿਰਚਾਂ। ਇੰਨੇ ਨੂੰ ਤੁਸੀਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਸ਼ੇਅਰ। ਟਮਾਟਰ ਕੱਟਣ ਤੋਂ ਬਾਅਦ ਹੁਣ ਆਪਾਂ ਕੱਟਾਂਗੇ ਪੀਸਾਂ, ਮਿਰਚਾਂ ਨੂੰ ਮੋਟੇ-ਮੋਟੇ ਪੀਸਾਂ ਦੇ ਵਿੱਚ ਕੱਟ ਕੇ ਇਹਨਾਂ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ, ਤਾਂ ਜੋ ਜਿਹੜੇ ਆਪਣੇ ਟਮਾਟਰ ਅਤੇ ਮਿਰਚਾਂ ਚੰਗੀ ਤਰ੍ਹਾਂ ਗ੍ਰੈਂਡ ਹੋ ਜਾਣ। ਸੁੱਚ ਦੱਬਣੀ ਭੁੱਲ ਗਏ। ਇਸ ਤਰ੍ਹਾਂ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਗ੍ਰੈਂਡ। ਜਦੋਂ ਟਮਾਟਰ ਹੋ ਗਏ ਗ੍ਰੈਂਡ, ਇਸ ਤਰੀਕੇ ਨਾਲ ਵੀ ਪਾਸਤਾ ਬਹੁਤ ਟੇਸਟੀ ਬਣਦਾ ਅਤੇ ਬਹੁਤ ਹੀ ਆਸਾਨ ਤਰੀਕਾ ਹੈ ਪਾਸਤਾ ਬਣਾਉਣ ਦਾ। ਪਹਿਲਾਂ ਰੱਖਾਂਗੇ ਕੁੱਕਰ, ਕੁੱਕਰ ਵਿੱਚ ਪਾਵਾਂਗੇ ਓਇਲ। ਜਦੋਂ ਓਇਲ ਥੋੜ੍ਹਾ ਜਿਹਾ ਹੋ ਗਿਆ ਗਰਮ, ਵਿੱਚ ਪਾਵਾਂਗੇ ਜੀਰੇ। ਜੀਰੇ ਨੂੰ ਚੰਗੀ ਤਰ੍ਹਾਂ ਕਰ ਲੈਣਾ ਆਪਾਂ ਲਾਲ। ਜਦੋਂ ਜੀਰਾ ਲਾਲ ਹੋ ਗਿਆ, ਉਸ ਤੋਂ ਬਾਅਦ ਆਪਾਂ ਪਾ ਦੇਣੇ ਇਸ ਦੇ ਵਿੱਚ ਟਮਾਟਰ ਦਾ ਪੇਸਟ, ਜੋ ਆਪਾਂ ਮਿਰਚਾਂ ਦਾ ਅਤੇ ਟਮਾਟਰਾਂ ਦਾ ਪੇਸਟ ਬਣਾਇਆ ਸੀ। ਅਤੇ ਆਪਾਂ ਕੜਛੀ ਦੇ ਨਾਲ ਇਹਦੇ ਵਿੱਚ ਕੁੱਕਰ ਦੇ ਵਿੱਚ ਪਾ ਦੇਣਾ। ਫਿਰ ਇਸ ਨੂੰ ਆਪਾਂ ਕੜਛੀ ਦੇ ਨਾਲ ਹਿਲਾਉਣਾ।
ਹਿਲਾਉਣ ਤੋਂ ਬਾਅਦ ਨਾਲ ਹੀ ਪਾ ਦੇਣੀ ਥੋੜ੍ਹੀ ਜਿਹੀ ਚਿੱਲੀ ਫਲੇਕਸ ਟੇਸਟ ਦੇ ਲਈ। ਅਤੇ ਨਾਲ ਹੀ ਆਪਾਂ ਨਮਕ ਮਿਰਚ ਇਸ ਦੇ ਵਿੱਚ ਕਰ ਦੇਣਾ ਹੈ ਐਡ। ਦੇਗੀ ਮਿਰਚ, ਕਸੂਰੀ ਮੇਥੀ, ਮੈਗੀ ਮਸਾਲਾ, ਇੱਕ ਚਮਚ ਪਾ ਲੈਣਾ ਨਮਕ ਦਾ ਅਤੇ ਨਾਲ ਹੀ ਪਾ ਦੇਣਾ ਥੋੜ੍ਹਾ ਜਿਹਾ ਗਰਮ ਮਸਾਲਾ ਅਤੇ ਵਿੱਚ ਹੀ ਆਪਾਂ ਇਸ ਦੇ ਵਿੱਚ ਪਾ ਦੇਣਾ ਪਾਸਤਾ। ਅਤੇ ਇਸ ਨੂੰ ਕੜਛੀ ਦੇ ਨਾਲ ਹਿਲਾ ਕੇ 2 ਮਿੰਟ ਦੇ ਲਈ ਇਸੇ ਤਰ੍ਹਾਂ ਤੜਕੇ ਵਿੱਚ ਪਾਸਤੇ ਨੂੰ ਰਝਾ ਲੈਣਾ। ਉਸ ਤੋਂ ਇਹਦੇ ਵਿੱਚ ਬਾਅਦ ਪਾ ਦੇਣਾ ਹੈ ਆਪਾਂ 1.5 ਕੱਪ ਪਾਣੀ ਦਾ। ਜਦੋਂ ਮਸਾਲੇ ਵਿੱਚ ਮਕਰੋਨੀ ਥੋੜ੍ਹੀ ਜਿਹੀ ਲਾਲ ਹੋ ਗਈ ਤਾਂ ਇਸ ਵਿੱਚ 1.5 ਕੱਪ ਪਾਣੀ ਦਾ ਆਪਾਂ ਪਾ ਦੇਣਾ ਹੈ। ਪਾਣੀ ਦਾ ਕੱਪ ਵੇਖ ਲਓ ਆਪਾਂ ਕਿੱਡਾ ਕੁ ਲੈਣਾ। ਕੜਛੀ ਨਾਲ ਫਿਰ ਇਹਨੂੰ ਹਿਲਾਉਣਾ ਇਸੇ ਤਰ੍ਹਾਂ ਅਤੇ ਫਿਰ ਆਪਾਂ ਕਰ ਦੇਣਾ ਹੈ ਕੁੱਕਰ ਦਾ ਢੱਕਣ ਬੰਦ। ਕੁੱਕਰ ਦਾ ਢੱਕਣ ਬੰਦ ਕਰਨ ਤੋਂ ਬਾਅਦ ਫਿਰ ਇਸ ਨੂੰ ਆਪਾਂ ਲਵਾਉਣੀਆਂ ਨੇ 4 ਸੀਟੀਆਂ। ਜਦੋਂ 4 ਸੀਟੀਆਂ ਲੱਗ ਗਈਆਂ, ਫਿਰ ਆਪਾਂ ਇਸ ਨੂੰ 10 ਮਿੰਟ ਦੇ ਲਈ ਗੈਸ ਕਰ ਦੇਣਾ ਬੰਦ ਅਤੇ 10 ਮਿੰਟ ਲਈ ਇਸੇ ਤਰ੍ਹਾਂ ਕੁੱਕਰ ਵਿੱਚ ਮਕਰੋਨੀ ਨੂੰ ਬੰਦ ਰਹਿਣ ਦੇਣਾ ਹੈ, ਤਾਂ ਜੋ ਜੋ ਮਕਰੋਨੀ ਥੋੜ੍ਹੀ ਬਹੁਤੀ ਕੱਚੀ ਹੋਵੇ, ਉਹ ਭਾਫ ਦੇ ਨਾਲ ਹੀ ਆਪਣੀ ਬਣ ਜੇਗੀ। ਮਕਰੋਨੀ ਆਪਣੀ ਬਣ ਗਈ ਹੈ। ਆਪਾਂ ਟੇਸਟ ਕਰਕੇ ਵੇਖਦੇ ਹਾਂ ਕਿ ਨਮਕ ਮਿਰਚ ਠੀਕ ਹੈ। ਮੈਨੂੰ ਥੋੜ੍ਹਾ ਜਿਹਾ ਨਮਕ ਘੱਟ ਲੱਗਿਆ ਕਿਉਂਕਿ ਮੇਰੇ ਘਰ ਦੇ ਤਿੱਖਾ ਨਮਕ ਖਾਂਦੇ ਨੇ। ਤੁਹਾਡੀ ਮਰਜ਼ੀ ਤੁਸੀਂ ਕਿੰਨਾ ਕੁ ਪਾਉਣਾ। ਠੀਕ ਹੈ, ਮੈਂ ਨਮਕ ਪਾਤਾ ਹੁਣ ਅਤੇ ਮਕਰੋਨੀ ਬਣ ਕੇ ਆਪਣੀ ਰੈਡੀ ਹੋ ਗਈ ਹੈ। ਅਤੇ ਹੁਣ ਇਸ ਨੂੰ ਆਪਾਂ ਪਲੇਟ ਵਿੱਚ ਪਾ ਲੈਣਾ ਹੈ।
ਪਲੇਟ ਵਿੱਚ ਪਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਪਾਵਾਂਗੇ ਹੁਣ ਟਮੈਟੋ ਦਾ ਕੈਚਅਪ। ਟਮਾਟਰ ਦਾ ਕੈਚਅਪ ਪਾਉਣ ਤੋਂ ਬਾਅਦ ਫਿਰ ਪਾ ਲੈਣੀ ਆਪਾਂ ਗ੍ਰੀਨ ਚਿੱਲੀ। ਪਾਸਤਾ ਬਹੁਤ ਟੇਸਟੀ ਬਣਿਆ, ਨਜ਼ਾਰੇ ਨਾਲ ਖਾਓ। ਸਾਡੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ। ਸਤਿ ਸ੍ਰੀ ਅਕਾਲ।